ਮਿੱਤਰੋ, ਅੱਜ ਸਾਡੇ ਕੋਲ ਜਿਹੜੀ ਗੱਡੀ ਆਈ ਆ, ਟਾਟਾ ਦੀ ਜਸਟ ਗੱਡੀ ਆ। ਚੈੱਕ ਕਰ ਲਓ ਗੱਡੀ ਦੀ ਕੰਡੀਸ਼ਨ ਤੁਸੀਂ। ਗੱਡੀ ਦੀ ਲਾਈਟਾਂ ਵੀ ਆਪਾਂ ਸਾਫ਼ ਕਰਨੀਆਂ ਵਾ। ਦੇਖੋ ਗੱਡੀ ਤੇ ਸਕ੍ਰੈਚ, ਛੋਟੇ ਛੋਟੇ ਸਕ੍ਰੈਚ ਕਿੰਨੇ ਹੈਗੇ ਨੇ, ਕਰੋ ਚੈੱਕ ਤੁਸੀਂ। ਗੱਡੀ ਤੇ ਪੀਲਾਪਨ ਵੀ ਆ ਚੁੱਕਿਆ ਹੈ, ਇਹ ਵੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਦੇਖ ਲਓ ਗੱਡੀ ਦੀ ਕੰਡੀਸ਼ਨ ਸਾਰੀ ਦੀ ਜੀ, ਚੈੱਕ ਕਰੋ ਤੁਸੀਂ। ਸਕ੍ਰੈਚ ਦੇਖ ਲਓ ਕਿੰਨੇ ਨੇ ਹੈਂਡਲ ਦੇ ਉੱਤੇ, ਗਲਾਸ ਦੇ ਉੱਤੇ, ਸ਼ੀਸ਼ੇ ਤੇ, ਸਾਈਡ ਮਿਰਰ ਤੇ। ਇਹ ਲਾਈਟਾਂ ਵੀ ਸਾਫ਼ ਕਰਨੀਆਂ ਗੱਡੀ ਦੀਆਂ, ਚੈੱਕ ਕਰ ਲਓ ਤੁਸੀਂ ਲਾਈਟਾਂ ਤੇ ਕਿੰਨਾ ਪੀਲਾਪਨ ਹੈ। ਲਾਈਟਾਂ ਸਾਫ਼ ਕਰਨ ਨਾਲ ਗੱਡੀ ਦੀ ਜਿਹੜੀ ਪਹਿਲਾਂ ਲਾਈਟ ਦੀ ਵਿਜ਼ੀਬਿਲਟੀ ਸੱਤਰ ਤੋਂ ਸੱਤਰ ਪਰਸੈਂਟ ਵੱਧ ਜਾਂਦੀ ਆ। ਦੇਖੋ ਜੀ, ਗੱਡੀ ਤੇ ਕੰਪਾਊਂਡ ਹੋ ਗਈ ਆ, ਕੰਪਾਊਂਡ ਦਾ ਕੰਮ ਚੱਲਦਾ ਪਿਆ। ਦੇਖੋ ਗੱਡੀ ਦੀ ਕੰਡੀਸ਼ਨ। ਕੰਪਾਊਂਡ ਕਰਨ ਦੇ ਨਾਲ ਨਾਲ ਆਪਾਂ ਗੱਡੀ ਤੇ ਵੈਕਸ ਵੀ ਕਰੀਦੀ ਹੈ ਵਧੀਆ ਤਰੀਕੇ ਨਾਲ। ਸਾਡੇ ਕੋਲ ਕੰਪਾਊਂਡ ਹੈਗੀ ਆ, ਵਧੀਆ ਕੰਪਾਊਂਡ ਨੇ ਸਾਡੇ ਕੋਲੇ। ਅਤੇ ਉੱਪਰ ਗੱਡੀ 'ਤੇ ਵੈਕਸ ਵੀ ਨਾਲ ਮਸ਼ੀਨ ਦੇ ਨਾਲ ਵੈਕਸ ਵੀ ਚਾੜ੍ਹੀ ਦੀ ਹੈ। ਦੇਖੋ ਗੱਡੀ ਦੀ ਕੰਡੀਸ਼ਨ ਤੁਸੀਂ, ਫਰਕ ਦੇਖੋ ਗੱਡੀ ਦੀ ਲੁੱਕ ਵਿੱਚ, ਕਿਵੇਂ ਗੱਡੀ ਚਮਕਾ ਮਾਰਦੀ ਆ। ਦੇਖੋ ਗੱਡੀ ਦੀ ਲੁੱਕ ਜੀ। ਆਹ ਦੇਖੋ, ਹੁਣ ਤੁਸੀਂ ਗੱਡੀ ਦੇ ਸ਼ੀਸ਼ੇ ਚੈੱਕ ਕਰ ਲਓ, ਹੈਡਲਾਈਟ ਦੇਖੋ, ਗੱਡੀ ਹੈਡਲਾਈਟ।